ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਰ ਬੈਸੋ। ਦੁਸ਼ਟ ਦੂਤ ਪਰਮੇਸ਼ਰ ਮਾਹੇ, ਦੁਸ਼ਟ ਦੂਤ ਪਰਮੇਸ਼ਰ ਮਾਹੇ, ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਕਰ ਬੈਸੋ। ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਨਿਰਭਉ ਹੋਏ ਭਜੋ ਭਗਵਾਨ। ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ। ਸਾਧ ਸੰਗਤ ਮਿਲ ਕੀਨੋ ਦਾਨ। ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਰ ਬੈਸੋ। ਸ਼ਰਨ ਪਰੇ ਪ੍ਰਭ ਅੰਤਰ ਜਾਮੀ। ਸ਼ਰਨ ਪਰੇ ਪ੍ਰਭ ਅੰਤਰ ਜਾਮੀ। ਨਾਨਕ ਓਟ ਸ੍ਰੀ ਪ੍ਰਭ ਸੁਆਮੀ। ਨਾਨਕ ਓਟ ਸ੍ਰੀ ਪ੍ਰਭ ਸੁਆਮੀ। ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਸਵਾਰੇ।
ਪਰਮ ਸਤਿਕਾਰਿਓ ਸਤਿਗੁਰਾਂ ਕੀ ਸਾਜੀ ਗੁਰੂ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੀ ਹੋ। ਸਤਿਗੁਰੂ ਜੀ ਨੇ ਅਪਾਰ ਕਿਰਪਾ ਰਹਿਮਤ ਕੀਤੀ ਸੇਵਕ ਪਰਿਵਾਰ ਤੇ। ਸੇਵਕ ਪਰਿਵਾਰ ਨੂੰ ਸੁਪੁੱਤਰ ਦੀ ਦਾਤ ਬਖਸ਼ਿਸ਼ ਕਰਵਾਈ। ਸਮੂਹ ਪਰਿਵਾਰ ਸਤਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨ ਪਰਸ ਕੇ ਧੁਰ ਕੀ ਬਾਣੀ ਆਈ ਤੈ ਸਗਲੀ ਚਿੰਤ ਮਿਟਾਈ ਦੇ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਈ। ਉਪਰੰਤ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ। ਕਲ ਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਇ ਧਿਆਨਾ ਦੇ ਮਹਾਵਾਕਾਂ ਅਨੁਸਾਰ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਕੀਰਤਨ ਆਰੰਭ ਹਨ। ਸਤਿਗੁਰੂ ਜੀ ਕਿਰਪਾ ਕਰਦੇ ਹਨ ਆਪਣੀ ਪਾਵਨ ਗੁਰਬਾਣੀ ਦੇ ਅੰਦਰ। ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾ ਪ੍ਰਭ ਚਰਨ ਤੁਮਾਰੇ। ਜਦੋਂ ਸੇਵਕ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਪਾਸ ਸੱਚੇ ਮਨ ਦੇ ਨਾਲ ਅਰਦਾਸ ਕਰਦਾ ਹੈ, ਬੇਨਤੀ ਕਰਦਾ, ਜੋਜੜੀ ਕਰਦਾ, ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਆਪਣੀ ਪਾਵਨ ਗੁਰਬਾਣੀ ਅੰਦਰ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ ਨਾਨਕ ਜੋੜ ਗੋਬਿੰਦ ਕਾ ਪੂਰਨ ਗੁਰਦਾਸ।
ਜਨ ਕੀ ਪੂਰਨ
ਫਿਰ ਸਤਿਗੁਰੂ ਜੀ ਆਪਣੇ ਖਜ਼ਾਨਿਆਂ ਦੇ ਵਿੱਚੋਂ ਆਪਣੇ ਸੇਵਕਾਂ ਦੀਆਂ ਝੋਲੀਆਂ ਭਰ ਦਿੰਦੇ ਹਨ, ਆਪਣੇ ਸੇਵਕ ਨੂੰ ਖਾਲੀ ਨਹੀਂ ਤੋਰਦੇ। ਜਿਵੇਂ ਸਤਿਗੁਰੂ ਜੀ ਨੇ ਅਪਾਰ ਕੀਤੀ ਰਹਿਮਤ ਕੀਤੀ ਸੇਵਕ ਪਰਿਵਾਰ ਤੇ, ਸੇਵਕ ਪਰਿਵਾਰ ਨੂੰ ਸੁਪੁੱਤਰ ਦੀ ਦਾਤ ਬਖਸ਼ਿਸ਼ ਕਰਵਾਈ। ਇਸੇ ਤਰ੍ਹਾਂ ਮਾਲਵੇ ਦੀ ਧਰਤੀ ਤੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਭੁੰਚੋ ਨਾਮ ਦਾ ਨਗਰ ਹੈ। ਇੱਥੋਂ ਦਾ ਇੱਕ ਰੇਲਵੇ ਸਟੇਸ਼ਨ ਹੈ। ਇਸ ਪਿੰਡ ਦੇ ਵਿੱਚ ਸਿੱਧੂ ਗੋਤ ਦਾ ਇੱਕ ਜ਼ਿਮੀਂਦਾਰ ਭਾਈ ਆਦਮ ਜੀ ਰਹਿੰਦਾ ਸੀ। ਪਿਤਾ ਪੁਰਖੀ ਕਿਰਤ ਅਨੁਸਾਰ ਖੇਤੀਬਾੜੀ ਦਾ ਕੰਮ ਕਰਿਆ ਕਰਦੇ ਸਨ, ਵੰਡ ਛਕਦੇ ਸਨ। ਤੇ ਇਹਦੇ ਮਨ ਦੇ ਵਿੱਚ ਵੀ ਪੁੱਤਰ ਦੀ ਇੱਛਾ ਸੀ ਕਿ ਮੇਰੇ ਘਰ ਦੇ ਵਿੱਚ ਵੀ ਕੋਈ ਔਲਾਦ ਹੋਵੇ। ਹੋਰ ਧਨ ਪਦਾਰਥ ਜ਼ਮੀਨ ਜਾਇਦਾਦ ਘਰ ਦੇ ਵਿੱਚ ਬੜੀ ਹੈ, ਕਿਸੇ ਕੰਮ ਦਾ ਥੋੜ ਨਹੀਂ। ਤੇ ਇੱਕੋ ਇੱਕ ਘਾਟ ਹੈ ਘਰ ਦੇ ਵਿੱਚ, ਔਲਾਦ ਨਹੀਂ, ਪੁੱਤਰ ਨਹੀਂ, ਜੋ ਗ੍ਰਹਿਸਤ ਦਾ ਜ਼ਰੂਰੀ ਅੰਗ ਹੈ। ਸੋ ਇਹ ਕਿਤੋਂ ਵੀ ਪੂਰੀ ਨਾ ਹੋਈ। ਬੜੇ ਜਿਵੇਂ ਲੋਕ ਦੱਸਦੇ ਨੇ, ਕਦੇ ਸਿਆਣਿਆਂ ਦੇ ਕੋਲ ਜਾਂਦੇ ਹਨ, ਕਦੇ ਮੜੀਆਂ ਮਸਾਣੀਆਂ ਤੇ ਜਾ ਜਾ ਕੇ ਦੀਵੇ ਜਗਾਉਂਦੇ ਨੇ, ਬੜੇ ਜਾਦੂ ਟੂਣੇ ਕਰਨ ਵਾਲੇ ਪਖੰਡੀਆਂ ਦਾ ਪੂਜਨ ਕਰਦੇ ਨੇ।
ਤੇ ਜਿਹੜੀ ਪੁੱਤਰ ਦੀ ਦਾਤ ਹੈ ਇਹ ਕਿਤੋਂ ਵੀ ਪ੍ਰਾਪਤ ਨਾ ਹੋਈ। ਤੇ ਜਿਉਂ-ਜਿਉਂ ਆਪਣੇ ਚਿੱਟੇ ਦਾੜੇ ਦੇ ਵੱਲ ਤੱਕਦਾ ਹੈ, ਅਵਸਥਾ ਵੱਲ ਦੇਖਦਾ ਹੈ, ਆਪਣੀ ਉਮਰ ਦੇ ਵੱਲ ਦੇਖਦਾ ਹੈ, ਤਿਉਂ-ਤਿਉਂ ਨਿਰਾਸ਼ਤਾ ਦੇ ਵਿੱਚ ਜਾਂਦਾ ਹੈ, ਡੂੰਘੇ ਸਾਗਰ ਦੇ ਵਿੱਚ ਗੋਤੇ ਖਾਂਦਾ ਹੈ। ਤੇ ਸਮਾਂ ਜਿਹੜਾ ਇਹ ਬਤੀਤ ਹੁੰਦਿਆਂ ਪਤਾ ਨਹੀਂ ਲੱਗਦਾ, ਅੱਜ ਸੱਤਰ ਸਾਲ ਦੀ ਉਮਰ ਹੋ ਗਈ, ਘਰ ਦੇ ਵਿੱਚ ਔਲਾਦ ਨਹੀਂ। ਹੁਣ ਦੇਵ ਨਾਇਕ ਦੇ ਨਾਲ ਇੱਕ ਗੁਰੂ ਦਾ ਸਿੱਖ ਮਿਲਿਆ, ਜਿਹਦਾ ਨਾਮ ਇਤਿਹਾਸ ਅੰਦਰ ਭਾਈ ਗੁਰਦਾਸ ਜੀ ਦੱਸਿਆ। ਤੇ ਭਾਈ ਆਤਮ ਜੀ ਜਦੋਂ ਭਾਈ ਗੁਰਦਾਸ ਜੀ ਨੂੰ ਮਿਲੇ ਨੇ, ਉਹਨਾਂ ਨੂੰ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ ਤੇ ਬੜੀ ਸੇਵਾ ਕੀਤੀ ਹੈ। ਭਾਈ ਆਤਮ ਜੀ ਦਾ ਚਿਹਰਾ ਹੈ ਜਿਹੜਾ ਬੜਾ ਉਦਾਸ ਹੈ। ਭਾਈ ਆਤਮ ਜੀ ਦਾ ਚਿਹਰਾ ਉਦਾਸ ਦੇਖ ਕੇ ਭਾਈ ਗੁਰਦਾਸ ਜੀ ਨੇ ਪੁੱਛਣਾ ਕੀਤਾ ਕਿ ਸਿੱਖ, ਕੀ ਗੱਲ ਹੈ, ਆਪ ਦਾ ਚਿਹਰਾ ਬੜਾ ਉਦਾਸ ਹੈ, ਕਿਸ ਗੱਲ ਦੀ ਆਪ ਜੀ ਨੂੰ ਤੰਗੀ ਹੈ? ਤੇ ਉਸ ਸਮੇਂ ਭਾਈ ਆਤਮ ਜੀ ਨੇ ਸਾਰਾ ਕੁਝ ਦੱਸ ਦਿੱਤਾ। ਕਹਿੰਦੇ ਮੇਰੇ ਘਰ ਦੇ ਵਿੱਚ ਕਿਸੇ ਗੱਲ ਦੀ ਤੋਟ ਨਹੀਂ, ਬੜੀ ਰਹਿਮਤ ਹੈ ਗੁਰੂ ਦੀ, ਤੇ ਕੇਵਲ ਤੇ ਕੇਵਲ ਇੱਕ ਘਰ ਦੇ ਵਿੱਚ ਔਲਾਦ ਨਹੀਂ, ਪੁੱਤਰ ਨਹੀਂ। ਬੜੀਆਂ ਜਗ੍ਹਾ ਦੇ ਉੱਪਰ ਜਾ ਜਾ ਕੇ ਮੱਥੇ ਟੇਕੇ, ਬੜੀਆਂ ਪੂਜਣਾ ਕੀਤੀਆਂ, ਤੇ ਇਹ ਜਿਹੜੀ ਆਸ ਹੈ ਪੁੱਤਰ ਦੀ ਕਿਤੋਂ ਵੀ ਪੈਦਾ ਨਾ ਹੋਈ, ਪ੍ਰਾਪਤ ਨਾ ਹੋਈ, ਤੇ ਹੁਣ ਮਨ ਬੜਾ ਉਦਾਸ ਹੈ, ਦੁਖੀ ਆ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਕਹਿੰਦੇ ਭਾਈ ਘਬਰਾ ਨਾ, ਕੋਈ ਗੱਲ ਨਹੀਂ, ਅੰਮ੍ਰਿਤਸਰ ਦੀ ਧਰਤੀ ਤੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਤੁਠੇ ਹੋਏ ਹਨ, ਜਿਹੜੇ ਕੰਗਾਲਿਆਂ ਨੂੰ ਭਰਨ ਵਾਲੇ ਨੇ। ਤੁਸੀਂ ਇਸ ਤਰ੍ਹਾਂ ਕਰੋ, ਉਹਨਾਂ ਦੇ ਚਰਨਾਂ ਦੇ ਵਿੱਚ ਜਾ ਕੇ ਤੁਸੀਂ ਅਰਦਾਸ ਬੇਨਤੀ ਕਰੋ ਤੇ ਸਤਿਗੁਰੂ ਜੀ ਕਿਰਪਾ ਕਰਨਗੇ, ਜਿਹੜੇ ਕੰਗਾਲਿਆਂ ਨੂੰ ਭਰਨ ਵਾਲੇ ਨੇ ਤੁਹਾਡੀਆਂ ਵੀ ਝੋਲੀਆਂ ਭਰ ਦੇਣਗੇ। ਤੇ ਉਸ ਸਮੇਂ ਭਾਈ ਆਤਮ ਜੀ ਮਨ ਦੇ ਅੰਦਰ ਸੋਚਦੇ ਹਨ, ਕਹਿੰਦੇ ਚਲੋ ਜੇ ਆਪਾਂ ਉੱਥੇ ਜਾ ਕੇ ਸੇਵਾ ਕੀਤੀ ਨਾ ਗੁਰੂ ਘਰ ਦੇ ਵਿੱਚ, ਜੇ ਪੁੱਤਰ ਦੀ ਦਾਤ ਪ੍ਰਾਪਤ ਨਾ ਹੋਈ ਤਾਂ ਜਿਹੜੀ ਸਾਡੀ ਕੀਤੀ ਹੋਈ ਸੇਵਾ ਹੈ ਨਾ, ਇਹਦਾ ਪਰਲੋਕ ਦੇ ਵਿੱਚ ਫਲ ਜ਼ਰੂਰ ਮਿਲੇਗਾ।
ਤੇ ਘਰ ਵਾਲੀ ਨੂੰ ਨਾਲ ਲਿਆ ਹੈ ਤੇ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚ ਜਾਂਦੇ ਹਨ ਤੇ ਉੱਥੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਿਮਰਨ ਕਰਦੇ ਨੇ, ਭਜਨ ਬੰਦਗੀ ਦੇ ਵਿੱਚ ਜੁੜੇ ਹੋਏ ਹਨ। ਭਾਈ ਆਦਮ ਜੀ ਹਨ ਜਿਹੜੇ ਗੁਰੂ ਕੇ ਲੰਗਰਾਂ ਦੇ ਵਾਸਤੇ ਲੱਕੜਾਂ ਲੈ ਕੇ ਆਉਂਦੇ ਨੇ। ਦੋ ਭਾਰ ਹਰ ਰੋਜ਼ ਲੈ ਕੇ ਆਉਂਦੇ ਨੇ, ਇੱਕ ਆਪਣੇ ਕੋਲ ਰੱਖ ਲੈਂਦੇ ਹਨ ਜਮ੍ਹਾਂ ਕਰਕੇ ਤੇ ਇੱਕ ਲੰਗਰਾਂ ਦੇ ਵਿੱਚ ਪਹੁੰਚਾ ਦਿੰਦੇ ਹਨ। ਹੁਣ ਐਵੇਂ ਸੇਵਾ ਕਰਦਿਆਂ ਨੂੰ ਕਾਫੀ ਸਮਾਂ ਬਤੀਤ ਹੋ ਗਿਆ, ਸਰਦੀ ਦਾ ਮੌਸਮ ਆਇਆ। ਹੁਣ ਚੌਥੇ ਪਾਤਸ਼ਾਹ ਸਿੱਖਾਂ ਦੇ ਸਮੇਤ ਸ੍ਰੀ ਗੋਇੰਦਵਾਲ ਦੀ ਯਾਤਰਾ ਨੂੰ ਗਏ ਹੋਏ ਸਨ ਤੇ ਜਦੋਂ ਦੋ ਤਿੰਨ ਦਿਨਾਂ ਤੋਂ ਬਾਅਦ ਸ਼ਾਮ ਨੂੰ ਵਾਪਸ ਆਏ ਹਨ ਤਾਂ ਉਸ ਦਿਨ ਬੜੀ ਝੜੀ ਲੱਗੀ ਹੋਈ ਹੈ, ਬੜੀ ਠੰਡ ਹੈ, ਸਰਦੀ ਦਾ ਮੌਸਮ ਹੈ ਤੇ ਠੰਡੀ ਠੰਡੀ ਜਿਹੜੀ ਪੌਣ ਹੈ ਇਹ ਚੱਲ ਰਹੀ ਸੀ। ਤੇ ਜਦੋਂ ਤਿੰਨ ਦਿਨਾਂ ਬਾਅਦ ਵਾਪਸ ਆਏ, ਸੰਗਤ ਦੀ ਸਰਦੀ ਨੂੰ ਅਨੁਭਵ ਕਰਕੇ ਗੁਰੂ ਪਾਤਸ਼ਾਹ ਜੀ ਹੁਕਮ ਕਰਦੇ ਹਨ ਕਿ ਭਾਈ ਇਸ ਸਮੇਂ ਕੋਈ ਐਸਾ ਸਿੱਖ ਹੈ ਜਿਹੜਾ ਇਹਨਾਂ ਨੂੰ ਅੱਗ ਸਕਾ ਕੇ, ਅੱਗ ਸਕਾ ਕੇ ਇਹਨਾਂ ਦੀ ਸਰਦੀ ਨੂੰ ਦੂਰ ਕਰੇ ਤੇ ਗੁਰੂ ਨਾਨਕ ਦੇ ਘਰ ਤੋਂ ਜੋ ਵੀ ਕੁਝ ਮੰਗੇਗਾ ਉਹਨੂੰ ਗੁਰੂ ਘਰ ਤੋਂ ਪ੍ਰਵਾਨ ਹੋ ਜਾਵੇਗਾ। ਭਾਈ ਆਦਮ ਜੀ ਨੇ ਵੀ ਫਿਰ ਇਸ ਗੱਲ ਨੂੰ ਜਦੋਂ ਸਿੱਖਾਂ ਦੇ ਕੋਲੋਂ ਪੁੱਛਣਾ ਕੀਤਾ ਹੈ ਨਾ ਕਿ ਗੁਰੂ ਪਾਤਸ਼ਾਹ ਜੀ ਕੀ ਕਹਿਣਾ ਕਰਦੇ ਹਨ, ਸਿੱਖਾਂ ਨੇ ਦੱਸਿਆ ਕਿ ਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ ਜਿਹੜੇ ਸਿੱਖ ਸੰਗਤ ਦੀ ਸਰਦੀ ਨੂੰ ਦੂਰ ਕਰੇਗਾ ਨਾ ਅੱਗ ਸਕਾ ਕੇ, ਤੇ ਜੋ ਕੁਝ ਵੀ ਗੁਰੂ ਘਰ ਤੋਂ ਮੰਗੇਗਾ ਉਹਨੂੰ ਅੱਜ ਦੀ ਝੋਲੀ ਦੇ ਵਿੱਚ ਦਾਤ ਪਾ ਦੇਵਾਂਗੇ, ਜੋ ਕੁਝ ਵੀ ਮੰਗੇਗਾ ਉਹਦੀ ਝੋਲੀ ਦੇ ਵਿੱਚ ਪਾ ਦੇਣਾ। ਭਾਈ ਆਦਮ ਜੀ ਇਹ ਮੌਕਾ ਹੈ ਜਿਹੜਾ ਗਵਾਉਣਾ ਨਹੀਂ ਸੀ ਚਾਹੁੰਦੇ। ਉਸੇ ਸਮੇਂ ਕਮਰ ਕਸਾ ਕਰਕੇ ਭਾਈ ਆਦਮ ਜੀ ਸੰਗਤ ਦੇ ਕੋਲ ਪਹੁੰਚਦੇ ਹਨ ਤੇ ਜਿਹੜੇ ਭਾਰ ਇਕੱਠੇ ਕਰ ਕਰਕੇ ਰੱਖੇ ਹੋਏ ਸਨ ਲੱਕੜ ਦੇ, ਸਾਰੇ ਸਿੱਖਾਂ ਦੇ ਅੰਗੀਠਿਆਂ ਦੇ ਵਿੱਚ ਅੱਗ ਬਾਲ ਦਿੱਤੀ ਹੈ ਤੇ ਸਾਰੇ ਸੰਗਤ ਅੱਗ ਸੇਕਣਾ ਸ਼ੁਰੂ ਕਰਦੀ ਹੈ। ਸਾਰੀ ਸੰਗਤ ਨੇ ਅੱਗ ਸੇਕ ਕੇ ਜਦੋਂ ਸਾਰਿਆਂ ਦੀ ਸਰਦੀ ਦੂਰ ਹੋ ਗਈ, ਸਾਰੀ ਸਿੱਖ ਸੰਗਤ ਭਾਈ ਆਦਮ ਜੀ ਨੂੰ ਅਸ਼ੀਸ਼ਾਂ ਦੇ ਰਹੀ ਹੈ ਕਿ ਤੂੰ ਧੰਨ ਹੈ ਸਿੱਖਾ, ਤੂੰ ਸਿੱਖ ਸੰਗਤਾਂ ਦੀ ਸੇਵਾ ਨਿਭਾਈ ਹੈ। ਤੇ ਇੱਧਰ ਗੁਰੂ ਪਾਤਸ਼ਾਹ ਜੀ ਉੱਚੇ ਚੁਬਾਰੇ ਤੇ ਖੜ ਕੇ ਸਭ ਕੁਝ ਦੇਖ ਰਹੇ ਸਨ।
ਰਾਤ ਬਤੀਤ ਹੋਈ, ਦਿਨ ਚੜ੍ਹਿਆ ਹੈ, ਸੇਵਾ ਨੂੰ ਫਲ ਲੱਗਣਾ ਸੀ, ਕਿਉਂਕਿ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਤੇ ਫਿਰ ਜਦੋਂ ਦੂਜਾ ਦਿਨ ਹੋਇਆ, ਰਾਤ ਬਤੀਤ ਹੋ ਗਈ, ਗੁਰੂ ਪਾਤਸ਼ਾਹ ਜੀ ਹਾਜ਼ਰ ਹੋਏ, ਦੀਵਾਨ ਦੀ ਸਮਾਪਤੀ ਹੋਈ। ਮਹਾਰਾਜ ਨੇ ਹੁਕਮ ਕੀਤਾ ਕਿ ਭਾਈ ਉਹ ਸਿੱਖ ਕਿਹੜਾ ਸੀ ਜਿਸ ਨੇ ਸਿੱਖ ਸੰਗਤ ਨੂੰ ਅੱਗ ਸਕਾ ਕੇ ਉਹਨਾਂ ਦੀ ਸਰਦੀ ਨੂੰ ਦੂਰ ਕੀਤਾ ਹੈ, ਉਹਨੂੰ ਹਾਜ਼ਰ ਕਰੋ। ਤੇ ਉਸ ਸਮੇਂ ਭਾਈ ਆਦਮ ਜੀ ਦੋਵੇਂ ਹੱਥ ਜੋੜ ਕੇ ਪਹੁੰਚਦੇ ਹਨ ਤੇ ਗੁਰੂ ਪਾਤਸ਼ਾਹ ਜੀ ਕਹਿਣਾ ਕਰਦੇ ਹਨ, ਵਰਾਂ ਦੇ ਦਾਤੇ ਕੇ ਸਿੱਖਾ, ਅਸੀਂ ਬਚਨ ਕੀਤਾ ਸੀ, ਮੰਗ ਜੋ ਕੁਝ ਮੰਗੇਗਾ ਅੱਜ ਗੁਰੂ ਨਾਨਕ ਦੇ ਖਜ਼ਾਨਿਆਂ ਦੇ ਵਿੱਚੋਂ ਪੂਰਾ ਕਰ ਦੇਵਾਂਗੇ। ਤੇ ਉਸ ਸਮੇਂ ਕੰਨਾਂ ਰੂਪੀ ਡੁੰਨਿਆਂ ਦੇ ਰਾਹੀਂ ਅੰਮ੍ਰਿਤ ਪਾਨ ਕਰਕੇ ਨਾ ਭਾਈ ਆਦਮ ਜੀ ਦੋਵੇਂ ਹੱਥ ਜੋੜ ਕੇ ਖੜ ਗਏ। ਤੇ ਗੁਰੂ ਪਾਤਸ਼ਾਹ ਜੀ ਕਹਿਣਾ ਕਰਦੇ ਕਿ ਭਾਈ ਮੰਗ ਕੀ ਮੰਗਦਾ ਹੈ? ਤੇ ਹੁਣ ਮਨ ਦੇ ਵਿੱਚ ਸੋਚਦਾ, ਕਹਿੰਦੇ ਮੇਰੀ ਅਵਸਥ ਬਜ਼ੁਰਗਾਂ ਵਾਲੀ ਹੋ ਗਈ, ਸੱਤਰ ਸਾਲ ਦੀ ਉਮਰ ਤੋਂ ਉੱਪਰ ਹੋ ਗਈ, ਕਹਿੰਦੇ ਸੁੱਕੇ ਦਰਖਤ ਨੂੰ ਫਲ ਲੱਗਣੇ ਕਠਣ ਹਨ, ਕਹਿੰਦੇ ਹੁਣ ਜੇ ਮੈਂ ਪੁੱਤਰ ਦੀ ਦਾਤ ਮੰਗੀ ਤਾਂ ਸਿੱਖ ਸੰਗਤਾਂ ਦੇ ਵਿੱਚ ਹਾਸਾ ਮਜ਼ਾਕ ਹੋਵੇਗਾ। ਤਾਂ ਉਸ ਸਮੇਂ ਦੋਵੇਂ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਕਿਰਪਾ ਕਰੋ, ਸਿੱਖੀ ਦੀ ਦਾਤ ਦੇ ਕੇ ਮੁਕਤ ਕਰ ਦਿਓ। ਮਹਾਰਾਜ ਘੜ ਘੜ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਮਹਾਰਾਜ ਕਹਿੰਦੇ ਭਾਈ ਤੇਰੇ ਮਨ ਦਾ ਮਨੋਰਥ ਕੁਝ ਹੋਰ ਹੈ, ਪਰ ਤੂੰ ਮੰਗਦਾ ਨਹੀਂ। ਤੇ ਉਸ ਸਮੇਂ ਭਾਈ ਆਦਮ ਜੀ ਚੁੱਪ ਕਰਕੇ ਖੜੇ ਹਨ ਤੇ ਗੁਰੂ ਪਾਤਸ਼ਾਹ ਜੀ ਕਹਿਣਾ ਕਰਦੇ ਕਿ ਭਾਈ ਜਾ, ਕੱਲ ਨੂੰ ਆਵੀਂ। ਤੇ ਅੱਜ ਰਾਤ ਬਤੀਤ ਹੋਈ, ਦੂਜਾ ਦਿਨ ਚੜ੍ਹਿਆ, ਫਿਰ ਗੁਰੂ ਪਾਤਸ਼ਾਹ ਜੀ ਸਿੱਖ ਸੰਗਤਾਂ ਹਾਜ਼ਰ ਹਨ। ਭਾਈ ਆਦਮ ਜੀ ਦੁਬਾਰਾ ਆਏ ਦੂਜੇ ਦਿਨ। ਤੇ ਉਸ ਸਮੇਂ ਫਿਰ ਮਹਾਰਾਜ ਕਹਿਣਾ ਕਰਦੇ ਕਿ ਭਾਈ ਮੰਗ ਕੀ ਮੰਗਦਾ ਹੈ, ਤੇਰੀ ਸੇਵਾ ਤੋਂ ਅਸੀਂ ਪ੍ਰਸੰਨ ਹਾਂ, ਜੋ ਕੁਝ ਮੰਗੇਗਾ ਗੁਰੂ ਦੇ ਖਜ਼ਾਨਿਆਂ ਚੋਂ ਪੂਰਾ ਕਰ ਦਿੱਤਾ ਜਾਵੇਗਾ। ਦੋਵੇਂ ਹੱਥ ਜੋੜ ਕੇ ਖੜਿਆ, ਕਹਿੰਦਾ ਮਹਾਰਾਜ ਕਿਰਪਾ ਕਰ ਦਿਓ, ਸਿੱਖੀ ਦੀ ਦਾਤ ਬਖਸ਼ ਦਿਓ, ਸਿੱਖੀ ਦੀ ਦਾਤ ਝੋਲੀ ਦੇ ਵਿੱਚ ਪਾ ਦਿਓ। ਹੁਣ ਜਦੋਂ ਘਰ ਵਾਲੀ ਨੂੰ ਪਤਾ ਲੱਗਿਆ ਕਿ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਉੱਠੇ ਹਨ, ਜਿਹੜੇ ਕੰਗਾਲਿਆਂ ਨੂੰ ਭਰਨ ਵਾਲੇ ਹਨ, ਤੇ ਤੀਸਰੇ ਦਿਨ ਫਿਰ ਘਰ ਵਾਲੀ ਸਾਰੇ ਸੰਕੋਚ ਛੱਡ ਕੇ ਆਪ ਨਾਲ ਪਹੁੰਚਦੀ ਹੈ। ਤੇ ਉਸ ਸਮੇਂ ਗੁਰੂ ਪਾਤਸ਼ਾਹ ਜੀ ਕਹਿਣਾ ਕਰਦੇ ਕਿ ਭਾਈ ਮੰਗਣਾ ਕਰ, ਕੀ ਮੰਗਦਾ ਹੈ? ਭਾਈ ਆਦਮ ਜੀ ਫਿਰ ਉਸ ਸਮੇਂ ਦੋਵੇਂ ਹੱਥ ਜੋੜ ਕੇ ਖੜੇ ਨੇ, ਕੁਝ ਨਹੀਂ ਮੰਗਦੇ, ਸਾਰੇ ਸੰਕੋਚ ਛੱਡ ਕੇ ਘਰ ਵਾਲੀ ਕਹਿਣੇ ਕਰਦੀ ਹੈ, ਕਹਿੰਦੇ ਜੀ ਸਤਿਗੁਰੂ ਜੀ ਆਪ ਜਾਣੀ ਜਾਣ ਹੋ, ਕਿਰਪਾ ਕਰੋ ਤੇ ਪੁੱਤਰ ਦੀ ਦਾਤ ਬਖਸ਼ੋ। ਸਾਡੇ ਘਰ ਦੇ ਵਿੱਚ ਬੜਾ ਧਨ ਹੈ, ਜ਼ਮੀਨ ਜਾਇਦਾਦ ਹੈ, ਪਰ ਇੱਕ ਕੇਵਲ ਪੁੱਤਰ ਦੀ ਘਾਟ ਹੈ। ਪੁੱਤਰ ਦੀ ਸਦਰ ਹੈ ਜਿਹੜੀ ਕਿਤੋਂ ਵੀ ਸਾਡੇ ਕੋਲੋਂ ਪੂਰੀ ਨਹੀਂ ਹੋਈ, ਤੇ ਸਾਨੂੰ ਪੁੱਤਰ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾ ਦਿਓ। ਹਜ਼ੂਰ ਨੇ ਇਹ ਬਚਨ ਸੁਣ ਕੇ ਹੁਣ ਨੇਤਰ ਬੰਦ ਕਰ ਲਏ, ਅੱਖਾਂ ਬੰਦ ਕੀਤੀਆਂ। ਦੀਵਾਨ ਦੇ ਵਿੱਚ ਉਸ ਸਮੇਂ ਚੁੱਪ ਛਾ ਗਈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਡੇਢ ਘੰਟਾ ਸਤਿਗੁਰੂ ਜੀ ਨੇ ਨੇਤਰ ਨਾ ਖੋਲ੍ਹੇ ਉਸ ਸਮੇਂ। ਹੁਣ ਇਸ ਭਾਗ ਜੋੜੀ ਹੈ ਜਿਹੜੀ ਸੰਗਤ ਦੇ ਸਾਹਮਣੇ ਖੜੀ ਹੈ ਤੇ ਸਾਰੀ ਸੰਗਤ ਦੇਖਦੀ ਕਿ ਅੱਜ ਕੀ ਭਾਣਾ ਵਾਪਰਿਆ।